ਵੀ ਜਿਹੜਾ ਕ੍ਰਿਸ਼ਨ ਅਵਤਾਰ, ਰਾਮਾ ਅਵਤਾਰ ਦਸ਼ਮ ਗ੍ਰੰਥ 'ਚ ਲਿਖਿਆ ਹੈ, ਅਖੌਤੀ ਦਸ਼ਮ ਗ੍ਰੰਥ 'ਚ, ਇਹ ਐਡਾ ਇਹਦੀ ਵਧੀਆ ਰਾਈਟਿੰਗ ਗੁਰੂ ਨੇ ਕੀਤੀ ਹੈ। ਇਹ ਬਿਲਕੁਲੋਂ ਹੀ ਗੁਰੂ ਨੇ ਆਪਣੇ ਨਜ਼ਰੀਏ ਤੋਂ ਲਿਖਿਆ ਹੈ। ਤੇ ਇਹ ਬਹੁਤੀ ਗੱਲ ਆ ਜਿਨ੍ਹਾਂ ਦੇ ਨਾਂ ਤੇ ਤੁਸੀਂ ਮੜ੍ਹ ਰਹੇ ਜੇ ਵੀ ਆਰਐਸਐਸ ਨੇ ਲਿਖਵਾਇਆ ਇਹ ਰਚਨਾ, ਜਾਓ ਆਰਐਸਐਸ ਨੂੰ ਕਹੋ ਵੀ ਇਹਨਾਂ ਨੂੰ ਛਾਪ ਕੇ ਦਿਖਾ ਦੇ, ਆਪਣੇ ਫੰਡ ਤੇ ਛਾਪ ਕੇ ਦਿਖਾ ਦੇ। ਮੈਂ ਹੁਣ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਵਿਰਸਾ ਸਿੰਘ ਨੂੰ ਜਾਂ ਜਿਹੜਾ ਫੰਡ ਆਇਆ ਸੀ ਪਿੱਛੇ ਜਿਹੜਾ 300 ਸਾਲਾਂ ਵਾਲਾ, ਉਹ ਉਸ ਫੰਡ ਦੇ ਨਾਲ ਕਿਹੜਾ ਲਿਟਰੇਚਰ ਛਾਪਿਆ ਗਿਆ ਜੀ?
ਦੇਖੋ, ਇਹ ਕਹਿੰਦਾ ਹੈ ਮੁਰਲੀ ਮਨੋਹਰ ਜੋਸ਼ੀ ਨੇ ਉਸ ਵੇਲੇ ਇਹ ਮਿਨਿਸਟਰ ਸੀ ਕੇਂਦਰ ਦੇ ਵਿੱਚ, ਵਾਜਪਾਈ ਸਰਕਾਰ ਦੇ ਵਿੱਚ।
ਜੀ,
ਇਸ ਨੇ ਕਿਹਾ ਸੀ ਕਿ ਮੈਂ 10 ਕਰੋੜ ਰੁਪਇਆ ਗੁਰੂ ਗੋਬਿੰਦ ਸਿੰਘ ਦੀ ਬਾਣੀ ਦੇ ਪ੍ਰਚਾਰ ਵਾਸਤੇ ਰੱਖਿਆ।
10 ਕਰੋੜ ਰੁਪਈਆ ਲਾਂਬਾ ਜੀ, 10 ਕਰੋੜ ਜੀ।
ਇਹ ਉਹਦਾ ਪਾਰਲੀਮੈਂਟ ਦੇ ਵਿੱਚ ਦਿੱਤਾ ਹੋਇਆ ਬਿਆਨ ਹੈ।
ਤੇ ਲਾਂਬਾ ਜੀ ਨੂੰ ਪਤਾ ਹੀ ਨਹੀਂ ਵੀ 10 ਕਰੋੜ ਜੀ।
ਹੁਣ ਜਿਹੜਾ ਹੈਗਾ ਤੁਹਾਡਾ ਇਹਨਾਂ ਦਾ ਆਰਐਸਐਸ ਦਾ ਇੱਥੋਂ ਦਾ ਰਾਸ਼ਟਰੀ ਸਿੱਖ ਸੰਗਤ ਦਾ ਪ੍ਰਧਾਨ ਹੈ ਪੰਜਾਬ ਦਾ ਬਜ਼ੁਰਗ, ਉਹ 85 ਸਾਲਾਂ ਦਾ ਹੋ ਗਿਆ।
ਜੀ, ਜੀ, ਜੀ।
ਉਸ ਨੂੰ 85 ਲੱਖ ਰੁਪਇਆ ਦਿੱਤਾ ਗਿਆ ਹੈ ਇਹ ਪ੍ਰਚਾਰ ਕਰਨ ਵਾਸਤੇ, ਸਿੱਖੀ ਦਾ ਪ੍ਰਚਾਰ ਕਰਨ ਵਾਸਤੇ।
ਹੂੰ ਹੂੰ
ਜਿਸ ਤਰ੍ਹਾਂ ਦੀ ਸਿੱਖੀ ਦਾ ਪ੍ਰਚਾਰ ਉਹ ਕਰ ਰਿਹਾ, ਉਹ ਤੁਸੀਂ ਦੇਖ ਰਹੇ ਹੋ।
ਹੂੰ
ਤੇ ਇਹ ਹੁਣ ਪੈਸਾ ਕਿਸ ਵਾਸਤੇ ਦਿੱਤਾ ਗਿਆ, ਕੀ ਵਰਤਣ ਵਾਸਤੇ ਦਿੱਤਾ ਗਿਆ ਔਰ ਆਰਐਸਐਸ ਵੱਲੋਂ ਦਿੱਤਾ ਗਿਆ।
ਹੂੰ ਆਰਐਸਐਸ ਵੱਲੋਂ ਜੀ
ਉਹ ਤਾਂ 85 ਲੱਖ ਰੁਪਇਆ ਹੁਣ ਤੇ ਉਹ ਜਿਹੜਾ ਸੀਗਾ ਉਹ ਸਰਕਾਰ ਵੱਲੋਂ 10 ਕਰੋੜ ਰੁਪਇਆ ਇਸ ਨੂੰ ਛਾਪਣ ਵਾਸਤੇ ਦਿੱਤਾ ਗਿਆ ਸੀ।
ਜੀ। ਹੂੰ
ਹੁਣ ਇਹ ਜੇ ਵੈਸੇ ਹੀ ਗੱਲਾਂ ਬਣਾਈ ਜਾਣ, ਉਹਦੇ ਚੋਂ ਕਿੰਨਾ ਵਿਰਸਾ ਸਿੰਘ ਨੂੰ ਦਿੱਤਾ, ਉਹ ਤਾਂ ਫਿਰ ਇਹਨਾਂ ਦੀਆਂ ਸਰਕਾਰੀ ਫਾਈਲਾਂ ਦਾ ਮੁਆਇਨਾ ਕਰਨਾ ਪਏਗਾ ਔਰ ਉਹ ਸ਼ਾਇਦ ਆਪਾਂ ਨੂੰ ਨਾਮ ਪੋਸੀਬਲ ਹੋਣ।
ਹੂੰ ਹੂੰ ਜੀ।
ਵੈਸੇ ਮੈਂ ਕੱਲ੍ਹ ਪਰਸੋਂ ਕਿਸੇ ਨੂੰ ਬੇਨਤੀ ਕਰਕੇ RTI ਦੇ ਵਿੱਚ ਇੱਕ ਸਵਾਲ ਪਵਾਇਆ ਹੈ ਵੀ ਇਹਦੇ ਵਿੱਚੋਂ ਕਿੰਨਾ ਪੈਸਾ ਬਾਬਾ ਵਿਰਸਾ ਸਿੰਘ ਨੂੰ ਮਿਲਿਆ ਸੀ।
ਹੂੰ ਠੀਕ ਹੈ। ਉਸ
ਤੇ ਵਿਰਸਾ ਸਿੰਘ ਦਾ ਜਿਹੜਾ ਕੰਟਰੀਬਿਊਸ਼ਨ ਆ ਉਹ ਤੁਹਾਡੇ ਸਾਹਮਣੇ ਹੈ।
ਜੀ।
ਹੁਣ ਜਿਹੜਾ ਇਹ ਹੁਕਮਨਾਮਿਆਂ ਦੀ ਗੱਲ ਕੀਤੀ ਹੈ ਸਰਬਜੀਤ ਸਿੰਘ ਹੋਰਾਂ ਨੇ, ਬੜੀ ਇਹ ਵਾਜਬ ਗੱਲ ਹੈ।
ਹੂੰ
ਵਿਰਸਾ ਸਿੰਘ ਉਸ ਵੇਲੇ ਬਣਾ ਰਿਹਾ ਸੀ, ਉਹਦੇ ਬਰਖਲਾਫ ਕੋਈ ਹੁਕਮਨਾਮਾ ਨਹੀਂ।
ਹੂੰ ਜੀ।
ਉਸ ਤੋਂ ਬਾਅਦ ਧਨੋਆ ਨੇ ਤੇ ਆਪਣੇ ਪ੍ਰੋਫੈਸਰ ਸੀਗੇ ਇੱਕ ਯੂਨੀਵਰਸਿਟੀ ਦੇ, ਪੰਜਾਬੀ ਯੂਨੀਵਰਸਿਟੀ ਦੇ, ਜਿਹੜਾ ਕਾਗਜ਼ ਮੈਂ ਤੁਹਾਨੂੰ ਪਿਛਲੀ ਵਾਰੀ ਦਿਖਾਇਆ ਸੀ, ਉਹਨਾਂ ਨੇ 2 ਆਰਟੀਕਲ ਲਿਖਤੇ ਇਸ ਟ੍ਰਿਬਿਊਨ ਦੇ ਵਿੱਚ, ਪੂਰੇ ਪੇਜ ਦੇ ਉੱਤੇ।
ਹੂੰ ਜੀ, ਜੀ ਹੂੰ ਹੂੰ
ਉਹਨਾਂ ਦੇ ਬਾਰੇ ਹੁਕਮਨਾਮਾ ਕੋਈ ਨਹੀਂ।
ਹੂੰ
ਜਦੋਂ ਮੈਂ ਲਿਖਦਾ ਆਰਟੀਕਲ, ਉਸ ਦੇ ਜਵਾਬ ਦੇ ਵਿੱਚ ਜਿਹੜਾ ਇਹ ਇੱਕ ਜ਼ਿਕਰ ਕੀਤਾ ਸਿੰਘ ਸਾਹਿਬ ਨੇ, ਉਹ ਸੀਗਾ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਉਸਾਰਨ ਦੀ ਕੋਸ਼ਿਸ਼। ਪਹਿਲਾਂ ਤਾਂ ਮੈਂ ਉਹ ਅੰਗਰੇਜ਼ੀ 'ਚ ਲਿਖਿਆ ਸੀ ਆਰਟੀਕਲ, ਇਹਨਾਂ ਨੇ ਅੰਗਰੇਜ਼ੀ ਛਪਣ ਨਹੀਂ ਦਿੱਤਾ। ਮੈਂ ਟ੍ਰਿਬਿਊਨ ਦੇ ਐਡੀਟਰ ਕੋਲ ਗਿਆ, ਜਿੰਨੇ ਉਹਨਾਂ ਦੇ ਸੀਗੇ ਟਰਸਟ ਦੇ ਮੈਂਬਰ ਉਹਨਾਂ ਕੋਲ ਗਿਆ ਔਰ ਪੂਰਾ ਜ਼ੋਰ ਪਾਇਆ ਉਹਦੇ ਉੱਤੇ ਵੀ ਤੁਸੀਂ ਹੱਕ ਦੇ ਵਿੱਚ ਤਾਂ ਉਸਦੇ ਪ੍ਰੋਪਗੈਂਡਾ ਕਰਵਾਈ ਜਾਂਦੇ ਹੋ ਤੇ ਜੇ ਕੋਈ ਬਰਖਲਾਫ ਲਿਖਦਾ ਤੁਸੀਂ ਛਾਪਣ ਨਹੀਂ ਦਿੰਦੇ। ਤਾਂ ਅਖੀਰ ਦੇ ਉੱਤੇ ਉਹ ਇਸ ਤੇ ਮੰਨਿਆ ਕਿ ਜੀ ਟਰਾਂਸਲੇਟ ਕਰਕੇ ਪੰਜਾਬੀ ਛਾਪ ਦਿੰਨੇ
ਜੀ।
ਸੋ ਉਹ ਪੰਜਾਬੀ ਚ ਆਰਟੀਕਲ ਸੀ, ਜਿਸ ਵੇਲੇ ਉਹ ਛਪਿਆ ਤਾਂ ਉਹ ਫਿਰ ਜਿਹੜਾ ਇਹਨਾਂ ਨੇ ਹੁਕਮਨਾਮਾ ਕੀਤਾ ਵੀ ਇਹ ਨਹੀਂ ਕਰਨਾ ਚਾਹੀਦਾ, ਇਸ ਤਰ੍ਹਾਂ ਦਾ ਵਾਦ ਵਿਵਾਦ ਨਹੀਂ ਪੈਦਾ ਕਰਨਾ ਚਾਹੀਦਾ। ਜਦੋਂ ਤੱਕ ਕੋਈ ਦੂਸਰਾ ਹੱਕ ਦੇ ਵਿੱਚ ਕਰਦਾ ਹੈ ਉਸ ਵੇਲੇ ਕੋਈ ਇਹਨਾਂ ਦਾ ਰਿਐਕਸ਼ਨ ਨਹੀਂ ਹੁੰਦਾ ਹੁਣ ਅੱਜ ਹੱਕ ਦੇ ਵਿੱਚ ਉਸਨੇ ਉਹ ਉੱਥੇ ਜਾ ਕੇ ਬੰਗਲਾ ਸਾਹਿਬ ਇਹ ਸਾਰਾ ਕੁਝ ਕੀਤਾ ਹੈ ਕੋਈ ਟਕਸਾਲੀ, ਕੋਈ ਅਕਾਲ ਤਖਤ ਵਾਲੇ ਜਾਂ ਕੋਈ ਜਿੰਨੇ ਵੀ ਹੈਗੇ, ਕਿਸੇ ਨੇ ਨਹੀਂ ਕਿਹਾ ਵੀ ਵਾਦ ਵਿਵਾਦ ਨਾ ਵਧਾਓ ਲੇਕਿਨ ਜਿਸ ਦਿਨ ਤੁਸੀਂ ਕਹੋਗੇ ਨਾ ਇਸ ਤਰ੍ਹਾਂ ਦੀ ਡਿਸਕਸ਼ਨ ਕਰੋਗੇ, ਉਸ ਦਿਨ ਇਹ ਆ ਜਾਣਗੇ ਵੀ ਜੀ ਇਹ ਹੁਕਮਨਾਮੇ ਦੇ ਬਰਖਲਾਫ ਹੋ ਰਿਹਾ।
ਜੀ। ਜੀ। ਜੀ।
ਸਰਦਾਰ ਦਲਜੀਤ ਸਿੰਘ ਆਪਣੇ ਬਹੁਤ ਬਹੁਤ ਸਿਆਣੇ ਤੇ ਬੜੇ ਅੱਛੇ ਰਾਈਟਰ ਸਨ। ਸਾਡੇ ਥਿਓਲੋਜੀ ਦੇ ਵਿੱਚ ਉਸ ਵੇਲੇ ਉਹੀ ਸੀ ਇੱਕ ਆਦਮੀ ਜਿਹੜਾ ਥਿਓਲੋਜੀ ਦੇ ਉੱਤੇ ਸਿੱਖ ਥਿਓਲੋਜੀ ਦੇ ਉੱਤੇ ਕੰਮ ਕਰ ਰਿਹਾ ਸੀ, ਉਹ ਸਰਦਾਰ ਦਲਜੀਤ ਸਿੰਘ
ਡਾਕਟਰ ਦਲਜੀਤ ਸਿੰਘ ਜੀ। ਜੀ।
ਤੇ ਉਹਨਾਂ ਨੇ ਮੈਨੂੰ ਇੱਕ ਦਿਨ ਕਿਹਾ ਕਹਿੰਦੇ ਮੈਂ ਜਿਹੜੀ ਇਹ ਇੱਕ ਗੁਰੂ ਗ੍ਰੰਥ, ਗੁਰੂ ਦਸਵੇਂ ਪਾਤਸ਼ਾਹ ਦੇ ਪਵਿੱਤਰ ਜਾਮੇ ਦੇ ਉੱਤੇ ਇਹ ਦਾਗ ਲਾਉਣਾ ਚਾਹੁੰਦੇ ਨੇ, ਮੈਂ ਇਸ ਦੇ ਬਰਖਲਾਫ ਬੋਲੇ ਬਿਨਾ ਮਰਨਾ ਨਹੀਂ ਚਾਹੁੰਦਾ।
ਜੀ,
ਅੱਛਾ, ਉਹਨਾਂ ਨੇ ਇੱਕ ਆਰਟੀਕਲ ਲਿਖਿਆ ਔਰ ਉਹ ਆਪਣੇ ਮੈਗਜ਼ੀਨ ਦੇ ਵਿੱਚ ਛਪਣਾ ਸੀ, ਇੰਸਟੀਚਿਊਟ ਆਫ ਸਿੱਖ ਸਟੱਡੀਜ਼ ਦੇ ਮੈਗਜ਼ੀਨ ਦੇ ਵਿੱਚ, ਲੇਕਿਨ ਐਡੀਟਰ ਖੜਕ ਸਿੰਘ ਸੀ, ਉਸ ਨੂੰ ਖੜਕ ਸਿੰਘ ਨੂੰ ਵਰਗਲਾਇਆ ਗਿਆ ਔਰ ਉਹ ਕਹੇ ਮੈਂ ਛਾਪਦਾ ਨਹੀਂ।
ਜੀ,
ਖੈਰ ਉਹਨੂੰ ਮੈਂ ਮਜਬੂਰ ਕੀਤਾ ਵੀ ਉਹ ਕਹਿੰਦਾ ਜੀ ਪੰਨੇ ਪੂਰੇ ਹੋ ਗਏ। ਮੈਂ ਕਿਹਾ ਮੇਰਾ ਆਰਟੀਕਲ ਕੱਢ ਦੇ, ਕਿਸੇ ਹੋਰ ਦਾ ਕੱਢ ਦੇ, ਪੰਨੇ ਹੋਰ ਪਾ ਲੈ, ਇਹ ਛਪਣਾ ਜ਼ਰੂਰ ਹੈ। ਜਿਸ ਦਿਨ ਛਪ ਕੇ ਉਹ ਮੈਗਜ਼ੀਨ ਆਇਆ ਤੇ ਅਸੀਂ ਗਏ ਉੱਥੇ ਇਨੌਗਰੇਸ਼ਨ ਵਾਸਤੇ, ਤਿੰਨ ਚਾਰ ਜਣੇ ਜਾਂਦੇ ਸਾਂ ਤੇ ਦੇਖਦੇ ਸਾਂ ਵੀ ਕਿਸ ਤਰ੍ਹਾਂ। ਪ੍ਰਿੰਸੀਪਲ ਹਰਭਜਨ ਸਿੰਘ, ਸਰਦਾਰ ਜਗਜੀਤ ਸਿੰਘ ਤੇ ਸਰਦਾਰ ਦਲਜੀਤ ਸਿੰਘ ਮੈਂ ਆਪਣੀ ਕਾਰ ਦੇ ਵਿੱਚ ਲੈ ਕੇ ਗਿਆ ਉਹਨਾਂ ਨੂੰ ਉੱਥੇ ਜਾ ਕੇ ਅਸੀਂ ਉਹ ਦੇਖਿਆ, ਚਾਹ ਚੂਹ ਪੀਤੀ ਤੇ ਮੈਗਜ਼ੀਨ ਦੇਖ ਕੇ ਚਲੋ ਜੀ ਉਹਨਾਂ ਨੇ ਦੇਖਿਆ ਵੀ ਮੇਰਾ ਆਰਟੀਕਲ ਆ ਗਿਆ, ਬੜੇ ਖੁਸ਼ ਹੋਏ।
ਜੀ। ਜੀ।
ਉਸ ਦਿਨ ਸ਼ਾਮ ਨੂੰ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਤੇ ਉਸ ਤੋਂ ਬਾਅਦ ਅਗਲਾ ਦਿਨ ਨਹੀਂ ਚੜਿਆ।
ਵਾਹ, ਕੀ ਬਾਤ ਹੈ।
ਦੇਖੋ ਰੋਕਣ ਵਾਸਤੇ ਕਿੰਨੇ ਇਹ ਤਰਦਦ ਕਰਦੇ ਨੇ। ਤੇ ਜਿਹੜੇ ਓਨੈਸਟ ਲੋਕ ਹੈਗੇ, ਜਿਨ੍ਹਾਂ ਨੇ ਇਸ ਦੇ ਵਿੱਚੋਂ ਕੁਝ ਨਹੀਂ ਲੈਣਾ ਦੇਣਾ, ਜਿਹੜੇ ਗੁਰੂ ਸਾਹਿਬ ਦੀ ਅਜ਼ਮਤ ਦੇ ਬਾਰੇ ਜਾਂ ਜੋ ਸਿੱਖੀ ਦਾ ਦਸਤੂਰ ਹੈ ਉਸ ਦੇ ਬਾਰੇ ਗੱਲ ਕਰਨਾ ਚਾਹੁੰਦੇ ਆ, ਉਹਨਾਂ ਦੇ ਗਲ ਫੜਨ ਨੂੰ ਆਉਂਦੇ ਨੇ।
ਜੀ ਬਿਲਕੁਲ ਜੀ, ਬਿਲਕੁਲ।
ਇਹ ਹੈ ਇਹਨਾਂ ਦਾ ਸਾਰਾ ਵਤੀਰਾ ਜਿਹੜਾ ਕਿ ਇਹਨਾਂ
ਜੀ। ਮੈਂ ਸਰਦਾਰ ਜੀ ਮੈਂ
ਇਹਨਾਂ ਦੇ ਸਾਰੀ ਕਾਰਵਾਈ ਨੂੰ ਸ਼ੱਕੀ ਬਣਾਉਂਦਾ ਹੈ ਕਿ ਇਹਨਾਂ ਦਾ ਮਕਸਦ ਕੋਈ ਹੋਰ ਹੈ। ਮਕਸਦ ਇਹਨਾਂ ਦਾ ਸਿੱਧਾ ਹੀ ਇਹ ਹੈ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਹੈਗੀ, ਇਹਦੇ ਉੱਤੇ ਉਹ ਸਮਾਜ ਨਹੀਂ ਸਿਰਜਿਆ ਜਾ ਸਕਦਾ ਜਿਹਦੇ ਵਿੱਚ ਗਰੀਬ ਲੋਕਾਂ ਦਾ ਸ਼ੋਸ਼ਣ ਹੋਵੇ ਤੇ ਚੰਦ ਲੋਕ ਆਪਣੇ ਆਪ ਨੂੰ ਉੱਚ ਜਾਤੀ ਕਹਿ ਕੇ ਤੇ ਐਸ਼ ਕਰਨ।
ਜੀ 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 ਬਿਲਕੁਲ।
ਔਰ ਸਾਰੀ ਇਸ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ ਨੂੰ ਓਵਰਪਾਵਰ ਕੀਤਾ ਜਾਵੇ ਔਰ ਇਹੋ ਜਿਹੀਆਂ ਕਹਾਣੀਆਂ ਬਣਾ ਕੇ ਕਿ ਦਸਵੇਂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਕੋਈ ਵੱਖਰੇ ਨਹੀਂ ਸੀਗੇ, ਉਹ ਦਸਵਾਂ ਨਾਨਕ ਸੀਗੇ।
ਐਗਜ਼ੈਕਟਲੀ।
ਉਹ ਕਦੇ ਵੀ ਇਸ ਦੇ ਬਰਖਲਾਫ ਇੱਕ ਗੱਲ ਵੀ ਨਹੀਂ ਸੀ ਕਰ ਸਕਦੇ। ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਉਹੀ ਗੁਰੂ ਗ੍ਰੰਥ ਦੇ ਵਿੱਚ ਦਸਵੇਂ ਪਾਤਸ਼ਾਹ ਬੈਠੇ ਨੇ, ਜਿਹਦੇ ਵਿੱਚ ਗੁਰੂ ਨਾਨਕ ਬੈਠੇ ਨੇ, ਉਹ ਗੁਰੂ ਨਾਨਕ ਹੀ ਸੀ।
ਜੀ ਬਿਲਕੁਲ।
ਐਵੇਂ ਉਹਨਾਂ ਦੇ ਨਾਂ ਦੇ ਨਾਲ ਲਾ ਕੇ ਤੇ ਇਹ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ।
ਜੀ।
ਇਹ ਗੱਲ ਜਿਨ੍ਹਾਂ ਨੇ ਇਕਬਾਲ ਸਿੰਘ ਨੂੰ ਸੁਣਿਆ ਹੈਗਾ ਆ, ਜਿਹੜਾ ਉਹਨੇ ਪ੍ਰੈਸ ਰਿਪੋਰਟ ਦੇ ਨਾਲ ਗੱਲ ਕੀਤੀ ਸੀ, ਉੱਥੇ ਵੀ ਗੱਲ ਕੀਤਾ ਸੀ, ਜਦੋਂ ਉਹ ਸਵਾਲ ਪੁੱਛਦਾ ਵੀ ਮੋਦੀ ਜੀ ਨੂੰ ਤੁਸੀਂ ਦੱਸਿਆ, ਉਹਨੇ ਕਿਹਾ ਸੀ ਮੈਂ ਨਹੀਂ ਦੱਸਿਆ, ਉਹਨਾਂ ਦੇ ਕੋਲ ਹਿੰਦੀ ਦੇ ਟੀਕੇ ਹੈਗੇ ਆ। ਇਹ ਹੁਣ ਯਾਦ ਆ ਗਈ ਹੋਣੀ ਗੱਲ ਇਹ।
ਬਿਲਕੁਲ ਬਿਲਕੁਲ, ਜਿਹੜਾ ਇੱਕ ਇੰਟਰਵਿਊ ਹੋਈ ਉਹਦੀ ਜੀ।
ਉਹ ਪੈਸਿਆਂ ਦੀ ਗੱਲ ਸਰਦਾਰ ਗੁਰਤੇਜ ਸਿੰਘ ਹੁਣੀ ਦੱਸ ਚੁੱਕੇ ਆ। ਆਹ ਆ ਜੀ ਹਿੰਦੀ ਦਾ ਟੀਕਾ, ਹਾਰਡ ਕਾਪੀ ਆ, ਚਾਰ ਜਲਦਾਂ ਦੇ ਵਿੱਚ। ਦਸਮ ਗ੍ਰੰਥ ਸਾਹਿਬ ਜੀ ਹਿੰਦੀ ਅਨੁਵਾਦ ਸਹਿਤ ਨਾਗਰੀ ਲਿਪੀ ਅੰਤਰ। ਆਹ ਤੀਸਰੀ ਸੈਂਚੀ ਆ ਮੇਰੇ ਹੱਥ 'ਚ, ਚਾਰੇ ਸੈਂਚੀਆਂ ਮੇਰੇ ਕੋਲ ਹੈਗੀਆਂ ਇਹਦੀਆਂ ਹਾਰਡ ਕਾਪੀ ਤੇ ਟੀਕਾ ਕੀਤਾ ਆ ਜੀ ਡਾਕਟਰ ਜੋਧ ਸਿੰਘ ਨੇ।
ਜੀ। ਡਾਕਟਰ ਜੋਧ ਸਿੰਘ ਦੇ ਹਿੰਦੀ ਦਾ ਟੀਕਾ, ਬਿਲਕੁਲ ਬਿਲਕੁਲ ਸਹੀ ਕਹਿ ਰਹੇ ਜੀ।
ਹਿੰਦੀ ਦਾ ਟੀਕਾ ਇਹ ਉਸ ਫੰਡ ਦੇ ਵਿੱਚੋਂ ਹੋਇਆ ਆ ਜਿਹਦਾ ਜ਼ਿਕਰ ਸਰਦਾਰ ਗੁਰਤੇਜ ਸਿੰਘ ਹੋਣੀ ਕਰਕੇ ਗਏ ਆ।
ਜੀ।